ਭਾਈ ਅੰਮ੍ਰਿਤਪਾਲ ਸਿੰਘ ਅਤੇ ਸਿਮਰਨਜੀਤ ਸਿੰਘ ਮਾਨ ਨੂੰ ਲੈ ਕੇ ਪੂਰੀ ਸਪੋਰਟ ਸਿੱਖ ਜਥੇਬੰਦੀਆਂ ਕਰ ਰਹੀਆਂ ਨੇ ਤੇ ਉੱਥੇ ਹੀ ਹੁਣ ਸਿੱਖ ਪੰਥਕ ਦੇ ਆਗੂ ਬਲਜੀਤ ਸਿੰਘ ਦਾਦੂਵਾਲ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਹੈ ਕਿ ਇਸ ਵਾਰ ਬਠਿੰਡੇ ਦੇ ਵਿੱਚ ਮੈਂ ਵੋਟਰਾਂ ਨੂੰ ਅਪੀਲ ਕਰਦਾ ਹਾਂ ਕਿ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਹਰਾ ਕੇ ਭੇਜਿਆ ਜਾਵੇ ਤੇ ਦੂਜੇ ਪਾਸੇ ਫਰੀਦਕੋਟ ਦੇ ਵਿੱਚ ਸਰਬਜੀਤ ਸਿੰਘ ਖਾਲਸਾ ਦੇ ਲਈ ਸਿਮਰਨਜੀਤ ਸਿੰਘ ਮਾਨ ਨੂੰ ਇੱਕ ਵੱਡੀ ਅਪੀਲ ਕੀਤੀ ਹੈ ਕਿ ਫਰੀਦਕੋਟ ਤੋਂ ਜੋ ਕੈਂਡੀਡੇਟ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਖੜਾਇਆ, ਉਸ ਨੂੰ ਵਾਪਸ ਲਿਆ ਜਾਵੇ ਤੇ ਬਿਆਨ ਬਲਜੀਤ ਸਿੰਘ ਦਾਦੂਵਾਲ ਦੇ ਵੱਲੋਂ ਦਿੱਤੇ ਗਏ ਤੇ ਉੱਥੇ ਕੁਝ ਨਿਸ਼ਾਨੇ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਸਾਧੇ ਗਏ ਤੇ ਲੱਖਾ ਸਿਧਾਣਾ ਨੂੰ ਲੈ ਕੇ ਉਹਨਾਂ ਨੇ ਕੁਝ ਬਿਆਨਬਾਜ਼ੀ ਦਿੱਤੀ ਹੈ ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਬਲਜੀਤ ਸਿੰਘ ਦਾਦੂਵਾਲ ਦਾ ਹੋਰ ਕੀ ਕਹਿਣਾ।
ਤੁਸੀਂ ਉਹਨੂੰ ਜਿਹੜਾ ਸੁਖਬੀਰ ਆਪਣਾ ਪ- ਸਿਮਰਨਜੀਤ ਸਿੰਘ ਮਾਨ ਜਿਹਨੂੰ ਖੜਾ ਕਰ ਦਿਓ, ਕੋਈ ਪੰਥਕ ਥੋੜੀ। ਹੁਣ ਸ- ਸਰਬਜੀਤ ਸਿੰਘ ਦੇ ਬਰਾਬਰ ਉੱਥੇ ਇੱਕ ਕੈਂਡੀਡੇਟ, ਮੈਂ ਤਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਅਪੀਲ ਕਰਨੀ ਚਾਹੁੰਦਾ ਕਿ ਉਹਨੂੰ ਆਪਣਾ ਕੈਂਡੀਡੇਟ ਫਰੀਦਕੋਟ ਤੋਂ ਵਾਪਸ ਲੈਣਾ ਚਾਹੀਦਾ। ਹੋਰ ਵੀ ਕੋਈ ਕੈਂਡੀਡੇਟ ਆ ਕਿਸੇ ਦਾ, ਉਹ ਵੀ ਵਾਪਸ ਲੈਣਾ ਚਾਹੀਦਾ। ਔਰ ਅਕਾਲ ਤਖਤ ਦੇ ਜਥੇਦਾਰ ਨੂੰ ਮੈਂ ਤਾਂ ਕਹਿਣਾ ਕਿ ਜੋ ਅਕਾਲੀ ਦਲ ਨੂੰ ਹੁਕਮ ਜਾਰੀ ਕਰਨਾ ਚਾਹੀਦਾ ਕਿ ਉਹ ਵਿਰਸਾ ਸਿੰਘ ਵਲਟੋਹਾ ਨੂੰ ਵੀ ਖਡੂਰ ਸਾਹਿਬ ਤੋਂ ਵਾਪਸ ਲਵੇ। ਜੇਕਰ ਉਹ ਵਾਕਿਆ ਹੀ ਪੰਥ ਦੀ ਗੱਲ, ਪੰਥ ਦੀ ਕੌਮ ਦੀ ਗੱਲ ਕਰਦੇ ਤਾਂ ਜਥੇਦਾਰ ਸਾਹਿਬ ਦਾ ਵੀ ਫਰਜ਼ ਬਣਦਾ। ਜੇ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਨਹੀਂ ਲੈਂਦਾ ਆਪਣਾ ਕੈਂਡੀਡੇਟ ਵਾਪਸ, ਤਾਂ ਅਕਾਲ ਤਖਤ ਦੇ ਜਥੇਦਾਰ ਨੂੰ ਹੁਕਮ ਕਰਨਾ ਚਾਹੀਦਾ। ਬਾਕੀ ਬਠਿੰਡਾ ਸੀਟ ਦੇ ਉੱਤੇ ਮੈਂ ਕਹਿਣਾ ਚਾਹੁੰਦਾ ਕਿ ਹੁਣ ਲੱਖਾ ਸਿਧਾਣਾ ਪੰਥਕ ਕਦੋਂ ਦਾ ਹੋ ਗਿਆ, ਮੈਨੂੰ ਤਾਂ ਇਹ ਪਤਾ ਨਹੀਂ ਆ। ਬਾਕੀ ਤੁਸੀਂ ਦੇਖ ਸਕਦੇ, ਸਾਡਾ ਬਠਿੰਡਾ ਸੀਟ ਤੇ ਕੋਈ ਨਹੀਂ, ਐਵੇਂ ਸੰਗਤਾਂ ਗੁੰਮਰਾਹ ਨਾ ਹੋਣ। ਕਿਸੇ ਨੇ ਵੈਸੇ ਲੱਖੇ ਸਿਧਾਣੇ ਦੀ ਮਦਦ ਕਰਨੀ ਸੌ ਵਾਰੀ ਕਰੇ, ਪਰ ਉਹਨੂੰ ਪੰਥਕ ਸਿਧਾਂਤਾਂ ਦੇ ਨਾਲ ਕੋਈ ਸਰੋਕਾਰ ਨਹੀਂ ਆ ਲੱਖਾ ਸਿਧਾਣਾ ਦਾ। ਉਹ ਆਪਣੇ ਠੀਕ ਆ, ਜੋ ਆਪਣਾ ਕੰਮ ਕਰਦਾ ਉਹ ਕਰੇ, ਸੌ ਵਾਰੀ ਕਰੇ, ਇਸ ਗੱਲ ਨੂੰ ਮੁਬਾਰਕ ਆ। ਉਹ ਪੰਜਾਬੀ ਮਾਂ ਬੋਲੀ ਦਾ ਕਰੇ ਜਾਂ ਕੋਈ ਲੋਕਾਂ ਦੇ ਜਿਹੜੇ ਹੈਗਾ ਭਲੇ ਦੀ ਗੱਲ ਕਰੇ, ਪਰ ਪੰਥਕ ਉਮੀਦਵਾਰ ਜਿਹੜਾ ਜਿਹਨੂੰ ਪੰਥਕ ਸਿਧਾਂਤਾਂ ਦੀ ਜਾਣਕਾਰੀ ਹੋਵੇ, ਉਹ ਸਾਡਾ ਉਮੀਦਵਾਰ ਅਸੀਂ ਇੱਥੇ ਨਹੀਂ ਦੇ ਸਕੇ। ਪੰਥ ਦੇ ਵੱਲੋਂ ਸਾਂਝਾ ਉਮੀਦਵਾਰ ਮੈਂ ਸਿਮਰਨਜੀਤ ਸਿੰਘ ਮਾਨ ਨੂੰ ਕਹੂੰਗਾ ਉਹਨੂੰ ਫਰੀਦਕੋਟ ਤੋਂ ਆਪਣਾ ਕੈਂਡੀਡੇਟ ਵਾਪਸ ਲੈਣਾ ਚਾਹੀਦਾ। ਔਰ ਬਠਿੰਡਾ ਵਾਸੀਆਂ ਨੂੰ ਇਹ ਮੇਰੀ ਅਪੀਲ ਹੈ ਇੱਕ ਵਾਰ ਫੇਰ ਕਿ ਬਠਿੰਡੇ ਵਾਲਿਓ, ਇਤਿਹਾਸ ਸਿਰਜ ਦਿਓ ਐਰਕਾਂ। ਮੇਰੀ ਅਪੀਲ ਜਿਹੜੀ ਤੁਹਾਡੇ ਚਰਨਾਂ 'ਚ ਉਹਨੂੰ ਪ੍ਰਵਾਨ ਕਰ ਲਿਓ। ਵੋਟਾਂ ਤੁਹਾਡੀਆਂ ਤੁਸੀਂ ਪਾਉਣੀਆਂ ਨੇ, ਪਰ ਇਸ ਵਾਰ ਜਿਹੜਾ ਬਾਦਲ ਪਰਿਵਾਰ ਨੂੰ ਇੱਥੋਂ ਜਿਹੜਾ ਮਲੀਆ ਮੇਟ ਕਰ ਦਿਓ, ਇਹਨਾਂ ਦਾ ਹੂੰਝਾ ਫੇਰ ਦਿਓ ਇਹਨਾਂ ਦਾ, ਤਾਂ ਕਿ ਪੰਥ ਦੀਆਂ ਸੰਸਥਾਵਾਂ ਜਿਹੜੀਆਂ ਨੇ ਸਾਡੀਆਂ ਉਹ ਸਰਵਾਈਵ ਹੋ ਸਕਣ। ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਵੀ ਪੰਥ ਤੇ ਪੰਜਾਬ ਲਈ ਕੰਮ ਜਿਹੜਾ ਉਹ ਕਰ ਸਕੇ। ਤੁਸੀਂ ਉਹਨੂੰ ਜਿਹੜਾ ਸੁਖਬੀਰ ਆਪਣਾ ਪ- ਸਿਮਰਨਜੀਤ ਸਿੰਘ ਮਾਨ ਜਿਹਨੂੰ ਖੜਾ ਕਰ ਦਿਓ, ਕੋਈ ਪੰਥਕ ਥੋੜੀ। ਹੁਣ ਸ- ਸਰਬਜੀਤ ਸਿੰਘ ਦੇ ਬਰਾਬਰ ਉੱਥੇ ਇੱਕ ਕੈਂਡੀਡੇਟ, ਮੈਂ ਤਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਅਪੀਲ ਕਰਨੀ ਚਾਹੁੰਦਾ ਕਿ ਉਹਨੂੰ ਆਪਣਾ ਕੈਂਡੀਡੇਟ ਫਰੀਦਕੋਟ ਤੋਂ ਵਾਪਸ ਲੈਣਾ ਚਾਹੀਦਾ। ਹੋਰ ਵੀ ਕੋਈ ਕੈਂਡੀਡੇਟ ਆ ਕਿਸੇ ਦਾ, ਉਹ ਵੀ ਵਾਪਸ ਲੈਣਾ ਚਾਹੀਦਾ। ਔਰ ਅਕਾਲ ਤਖਤ ਦੇ ਜਥੇਦਾਰ ਨੂੰ ਮੈਂ ਤਾਂ ਕਹਿਣਾ ਕਿ ਜੋ ਅਕਾਲੀ ਦਲ ਨੂੰ ਹੁਕਮ ਜਾਰੀ ਕਰਨਾ ਚਾਹੀਦਾ ਕਿ ਉਹ ਵਿਰਸਾ ਸਿੰਘ ਵਲਟੋਹਾ ਨੂੰ ਵੀ ਖਡੂਰ ਸਾਹਿਬ ਤੋਂ ਵਾਪਸ ਲਵੇ। ਜੇਕਰ ਉਹ ਵਾਕਿਆ ਹੀ ਪੰਥ ਦੀ ਗੱਲ, ਪੰਥ ਦੀ ਕੌਮ ਦੀ ਗੱਲ ਕਰਦੇ ਤਾਂ ਜਥੇਦਾਰ ਸਾਹਿਬ ਦਾ ਵੀ ਫਰਜ਼ ਬਣਦਾ। ਜੇ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਨਹੀਂ ਲੈਂਦਾ ਆਪਣਾ ਕੈਂਡੀਡੇਟ ਵਾਪਸ, ਤਾਂ ਅਕਾਲ ਤਖਤ ਦੇ ਜਥੇਦਾਰ ਨੂੰ ਹੁਕਮ ਕਰਨਾ ਚਾਹੀਦਾ। ਬਾਕੀ ਬਠਿੰਡਾ ਸੀਟ ਦੇ ਉੱਤੇ ਮੈਂ ਕਹਿਣਾ ਚਾਹੁੰਦਾ ਕਿ ਹੁਣ ਲੱਖਾ ਸਿਧਾਣਾ ਪੰਥਕ ਕਦੋਂ ਦਾ ਹੋ ਗਿਆ, ਮੈਨੂੰ ਤਾਂ ਇਹ ਪਤਾ ਨਹੀਂ ਹੈ। ਬਾਕੀ ਤੁਸੀਂ ਦੇਖ ਸਕਦੇ, ਸਾਡਾ ਬਠਿੰਡਾ ਸੀਟ ਤੇ ਕੋਈ ਨਹੀਂ, ਐਵੇਂ ਸੰਗਤਾਂ ਗੁੰਮਰਾਹ ਨਾ ਹੋਣ। ਕਿਸੇ ਨੇ ਵੈਸੇ ਲੱਖੇ ਸਿਧਾਣੇ ਦੀ ਮਦਦ ਕਰਨੀ ਸੌ ਵਾਰੀ ਕਰੇ, ਪਰ ਉਹਨੂੰ ਪੰਥਕ ਸਿਧਾਂਤਾਂ ਦੇ ਨਾਲ ਕੋਈ ਸਰੋਕਾਰ ਨਹੀਂ ਆ ਲੱਖਾ ਸਿਧਾਣਾ ਦਾ। ਉਹ ਆਪਣੇ ਠੀਕ ਆ, ਜੋ ਆਪਣਾ ਕੰਮ ਕਰਦਾ ਉਹ ਕਰੇ, ਸੌ ਵਾਰੀ ਕਰੇ, ਇਸ ਗੱਲ ਨੂੰ ਮੁਬਾਰਕ ਆ, ਉਹ ਪੰਜਾਬੀ ਮਾਂ ਬੋਲੀ ਦਾ ਕਰੇ ਜਾਂ ਕੋਈ ਲੋਕਾਂ ਦੇ ਜਿਹੜੇ ਹੈਗਾ ਭਲੇ ਦੀ ਗੱਲ ਕਰੇ, ਪਰ ਪੰਥਕ ਉਮੀਦਵਾਰ ਜਿਹੜਾ ਜਿਹਨੂੰ ਪੰਥਕ ਸਿਧਾਂਤਾਂ ਦੀ ਜਾਣਕਾਰੀ ਹੋਵੇ, ਉਹ ਸਾਡਾ ਉਮੀਦਵਾਰ ਅਸੀਂ ਇੱਥੇ ਨਹੀਂ ਦੇ ਸਕੇ। ਪੰਥ ਦੇ ਵੱਲੋਂ ਸਾਂਝਾ ਉਮੀਦਵਾਰ ਮੈਂ ਸਿਮਰਨਜੀਤ ਸਿੰਘ ਮਾਨ ਨੂੰ ਕਹੂੰਗਾ, ਉਹਨੂੰ ਫਰੀਦਕੋਟ ਤੋਂ ਆਪਣਾ ਕੈਂਡੀਡੇਟ ਵਾਪਸ ਲੈਣਾ ਚਾਹੀਦਾ। ਔਰ ਬਠਿੰਡਾ ਵਾਸੀਆਂ ਨੂੰ ਇਹ ਮੇਰੀ ਅਪੀਲ ਹੈ ਇੱਕ ਵਾਰ ਫੇਰ ਕਿ ਬਠਿੰਡੇ ਵਾਲਿਓ, ਇਤਿਹਾਸ ਸਿਰਜ ਦਿਓ ਐਰਕਾਂ। ਮੇਰੀ ਅਪੀਲ ਜਿਹੜੀ ਤੁਹਾਡੇ ਚਰਨਾਂ 'ਚ, ਉਹਨੂੰ ਪ੍ਰਵਾਨ ਕਰ ਲਿਓ। ਵੋਟਾਂ ਤੁਹਾਡੀਆਂ, ਤੁਸੀਂ ਪਾਉਣੀਆਂ ਨੇ, ਪਰ ਇਸ ਵਾਰ ਜਿਹੜਾ ਬਾਦਲ ਪਰਿਵਾਰ ਨੂੰ ਇੱਥੋਂ ਜਿਹੜਾ ਮਲੀਆ ਮੇਟ ਕਰ ਦਿਓ, ਇਹਨਾਂ ਦਾ ਹੂੰਝਾ ਫੇਰ ਦਿਓ ਇਹਨਾਂ ਦਾ, ਤਾਂ ਕਿ ਪੰਥ ਦੀਆਂ ਸੰਸਥਾਵਾਂ ਜਿਹੜੀਆਂ ਨੇ ਸਾਡੀਆਂ ਉਹ ਸਰਵਾਈਵ ਹੋ ਸਕਣ। ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਵੀ ਪੰਥ ਤੇ ਪੰਜਾਬ ਲਈ ਕੰਮ ਜਿਹੜਾ ਉਹ ਕਰ ਸਕੇ।